ਬਲੱਡ ਪ੍ਰੈਸ਼ਰ ਵਾਲੀ, ਬੀਪੀ ਵਾਲੀ ਗੋਲੀ ਲੈਂਦੇ ਹੋ ਤਾਂ ਤੁਸੀਂ ਅੱਜ ਤੋਂ ਬੰਦ ਕਰ ਦਿਓ। ਚਾਹੇ ਤੁਸੀਂ ਬਲੱਡ ਵੱਧਦੇ ਵਾਲੀ ਲੈਂਦੇ ਹੋ, ਚਾਹੇ ਘਟਦੇ ਵਾਲੀ ਲੈਂਦੇ ਹੋ, ਕੋਈ ਵੀ ਗੋਲੀ ਲੈਂਦੇ ਹੋ, ਤੁਹਾਡਾ ਬਹੁਤ ਨੁਕਸਾਨ ਕਰਦੀ ਹੈ ਉਹ। ਚਾਹੇ ਤੁਹਾਡਾ ਬਲੱਡ ਪ੍ਰੈਸ਼ਰ ਘਟਦਾ ਚਾਹੇ ਵੱਧਦਾ, ਆਹ ਚੀਜ਼ ਖਾਓ, ਦਿਨਾਂ ਦੇ ਵਿੱਚ ਤੁਹਾਡਾ ਬਲੱਡ ਪ੍ਰੈਸ਼ਰ ਬਿਲਕੁਲ ਸਹੀ ਹੋ ਜਾਊਗਾ। ਉਹ ਗੋਲੀ ਲੈਣੀ ਬੰਦ ਕਰ ਦਿਓ, ਉਹ ਤੁਹਾਨੂੰ ਕਦੇ ਨਾ ਕਦੇ ਮਤਲਬ ਕਿ ਬਹੁਤ ਜ਼ਿਆਦਾ ਸੀਰੀਅਸ ਪ੍ਰੋਬਲਮ ਦੇ ਵਿੱਚ ਲੈ ਜਾਊਗੀ, ਹਾਰਟ ਅਟੈਕ ਤੱਕ ਵੀ ਉਹ ਲੈ ਜਾਊਗੀ, ਵੀ ਇੰਨੀ ਜ਼ਿਆਦਾ ਖਤਰਨਾਕ ਗੋਲੀ ਹੁੰਦੀ ਹੈ। ਤੁਸੀਂ ਇਹ ਤਿੰਨ ਚੀਜ਼ਾਂ ਲੈਣੀਆਂ ਨੇ, ਇੱਕ ਲਸਣ ਲੈਣਾ, ਇੱਕ ਇਲਾਇਚੀ ਦੇ ਜਿਹੜੇ ਦਾਣੇ ਹੁੰਦੇ ਨੇ ਵਿੱਚੋਂ ਦਾਣੇ ਕੱਢ ਕੇ ਰੱਖ ਲਓ, ਮਤਲਬ ਕਿ ਵਧੀਆ ਦਾਣੇ ਜਿਹੜੇ ਹੁੰਦੇ ਵਿੱਚ ਕਾਲੇ ਰੰਗ ਦੇ ਵਧੀਆ ਵਧੀਆ ਦਾਣੇ ਅੱਡ ਕੱਢ ਕੇ ਰੱਖ ਲਓ, ਅਤੇ ਲਸਣ ਦੀਆਂ ਕਲੀਆਂ ਰੱਖ ਲਓ ਇੱਕ ਛਿੱਲ ਕੇ। ਇਹ ਦੋ ਚੀਜ਼ਾਂ ਰੱਖੋ ਅਤੇ ਇੱਕ ਦੋ ਚੀਜ਼ਾਂ ਹੋਰ ਐਡ ਹੋਣਗੀਆਂ, ਉਹ ਵੀ ਆਪਾਂ ਨਾਲ ਦੀ ਨਾਲ ਦੱਸ ਦਾਂਗੇ। ਅਤੇ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਇਹਨੂੰ ਵਰਤਣ ਦਾ ਟਾਈਮ ਜਿਹੜਾ ਆਪਾਂ ਦੱਸਾਂਗੇ ਉਹੀ ਵਰਤਣਾ, ਹੋਰ ਟਾਈਮ ਨਹੀਂ ਵਰਤਣਾ। ਕਦੋਂ ਵਰਤਣਾ, ਕਿੰਨਾ ਵਰਤਣਾ, ਉਹ ਪੂਰਾ ਧਿਆਨ ਨਾਲ ਸੁਣ ਲਓ। ਬਾਕੀ ਤੁਹਾਨੂੰ ਵੀਡੀਓ ਵਿੱਚ ਦਿਸੀ ਜਾਂਦਾ, ਬਸ ਟਾਈਮ ਥੋੜ੍ਹਾ ਜਿਹਾ ਧਿਆਨ ਨਾਲ ਸੁਣ ਲਿਆ ਕਰੋ, ਉਹਦੇ ਵਿੱਚ ਗੜਬੜ ਹੋ ਜਾਂਦੀ ਨਹੀਂ। ਤੁਸੀਂ ਕੀ ਕਰਨਾ, ਇਹ ਕਲੀਆਂ ਦੇ ਵਿੱਚ ਜਿਹੜੇ ਉਹਦੇ ਇਲਾਇਚੀ ਦੇ ਦਾਣੇ ਹੁੰਦੇ ਨੇ ਵਿੱਚ ਤੁਸੀਂ ਮਤਲਬ ਕਿ ਜਾਂ ਕਰਦ ਨਾਲ ਕੱਟ ਕੇ ਵਿੱਚ ਪਾ ਲਿਓ ਜਾਂ ਵੈਸੇ ਦੱਬ ਕੇ ਵਿੱਚ ਪਾ ਦਿਓ, ਇਹ ਪਾਉਣੇ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਪਾ ਕੇ 3-4 ਘੰਟੇ ਇਸ ਤਰ੍ਹਾਂ ਹੀ ਰੱਖ ਦਿਓ। 3-4 ਘੰਟਿਆਂ ਤੋਂ ਬਾਅਦ ਉਹਦੇ ਵਿੱਚ ਦੇਸੀ ਘਿਓ ਪਾ ਲਓ, ਬਰਤਨ ਦੇ ਵਿੱਚ ਰੱਖ ਲਓ ਥੋੜ੍ਹਾ ਦੇਸੀ ਘਿਓ ਪਾ ਕੇ ਸਿਰਫ 1 ਮਿੰਟ ਉਹਨਾਂ ਨੂੰ ਤਲਣਾ ਜ਼ਰੂਰ। ਤਲਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਕੋਈ ਵੀ ਚੀਜ਼ ਤੁਸੀਂ ਕੱਚੀ ਖਾਂਦੇ ਹੋ, ਚਾਹੇ ਕੋਈ ਸਬਜ਼ੀ ਕੱਚੀ ਖਾਂਦੇ ਹੋ, ਸਬਜ਼ੀ ਕੱਚੀ ਕਦੇ ਵੀ ਨਾ ਖਾਓ, ਉਹਨੂੰ ਥੋੜ੍ਹੀ ਥੋੜ੍ਹੀ ਮਿੰਟ ਤਲੋ ਫੇਰ ਖਾਓ, ਤਲ ਕੇ ਸਹੀ ਹੁੰਦੀ ਹੈ ਉਹ। ਅਤੇ ਇਹ ਵੀ ਆਪਾਂ ਥੋੜ੍ਹਾ ਥੋੜ੍ਹਾ ਤਲਾਂਗੇ ਦੇਸੀ ਘਿਓ ਦੇ ਵਿੱਚ। ਅਤੇ ਤੁਸੀਂ ਕਹਿੰਦੇ ਵੀ ਬਲੱਡ ਪ੍ਰੈਸ਼ਰ ਨੂੰ ਕਿਵੇਂ ਕਾਬੂ ਕਰੂਗੀ ਇਹ। ਇਹਦੇ ਨਾਲ ਤੁਸੀਂ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਜਦੋਂ ਤੁਸੀਂ ਇਹਨੂੰ ਵਰਤੋਗੇ ਦਿਨ ਦੇ ਵਿੱਚ ਆਪਣਾ 5 ਲੀਟਰ ਪਾਣੀ ਅਲੱਗ ਰੱਖ ਲਓ ਕੱਢ ਕੇ, ਉਹੀ ਪਾਣੀ ਪੀਣਾ ਸਾਰਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਪਾਣੀ ਤੁਸੀਂ ਪੀਣਾ, ਪਰ ਇਹ ਨਾ ਹੋਵੇ ਦੋ ਦੋ ਗਲਾਸ ਇਕੱਠੇ ਮਾਰੇ, ਛੋਟਾ ਗਲਾਸ ਇੱਕ ਇੱਕ ਕਰਕੇ ਪੀਣੇ ਨੇ, ਪੀਣੇ ਸਾਰੇ ਦਿਨ 'ਚ ਨੇ। 5 ਲੀਟਰ ਪਾਣੀ ਪੀਣਾ, ਰੋਟੀ ਨਾਲ ਨਹੀਂ ਪੀਣਾ। ਰੋਟੀ ਨਾਲ ਕਦੇ ਪਾਣੀ ਨਾ ਪੀਓ, ਜੇਕਰ ਰੋਟੀ ਨਾਲ ਪਾਣੀ ਪੀਓਗੇ ਤਾਂ ਹੋਰ ਨੁਕਸਾਨ ਹੋਊਗਾ ਤੁਹਾਡਾ, ਨਾਲੇ ਤੇਜ਼ਾਬ ਬਣੂਗਾ, ਕੈਸਟਰੋਲ ਵੀ ਬਣੂਗਾ। ਫਿਰ ਰੋਟੀ ਤੋਂ ਅੱਧਾ ਘੰਟਾ ਘੰਟਾ ਬਾਅਦ ਪਾਣੀ ਪੀਆ ਕਰੋ, ਪਹਿਲਾਂ ਵੀ ਨਹੀਂ ਪੀਣਾ, ਰੋਟੀ ਤੋਂ ਪਹਿਲਾਂ ਵੀ ਨਹੀਂ ਪੀਣਾ ਅੱਧਾ ਘੰਟਾ, ਹੋਰ ਤੁਸੀਂ ਪੀ ਸਕਦੇ ਹੋ ਬਾਕੀ ਟਾਈਮ। ਅਤੇ ਇਹਨੂੰ 1 ਮਿੰਟ 1.5 ਮਿੰਟ ਜਦੋਂ ਆਪਾਂ ਨੇ ਤਲ ਲਿਆ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਕਲਰ ਚੇਂਜ ਕਰੋ, ਜ਼ਿਆਦਾ ਨਾ ਮਚਾਇਓ, ਅਤੇ ਘਿਓ ਨੂੰ ਥੋੜ੍ਹਾ ਜਿਹਾ ਅਲੱਗ ਕਰਕੇ ਇਹ ਸਾਰਾ ਜਿਹੜਾ ਸਮਾਨ ਹੈ ਇਹਨੂੰ ਕੱਢ ਲਓ। ਹੁਣ ਇੱਕ ਚੀਜ਼ ਦੀ ਹੋਰ ਦੀ ਲੋੜ ਪਊਗੀ ਆਪਾਂ ਨੂੰ। ਸਭ ਤੋਂ ਪਹਿਲਾਂ ਇਹ ਸਮਾਨ ਕੱਢ ਕੇ ਕਿਸੇ ਅਜਿਹੀ ਸੀਸੀ 'ਚ ਪਾ ਲਓ ਜਿਹੜੀ ਤੁਸੀਂ ਮਤਲਬ ਬੰਦ ਕਰਕੇ ਰੱਖ ਸਕੋ, ਰੋਜ਼ ਢੱਕ ਕੇ ਰੱਖ ਸਕੋ, ਵੀ ਰੋਜ਼ ਆਪਣੇ ਸਿਰਹਾਣੇ ਰੱਖ ਲਓ, ਜਿਹਨੂੰ ਅਜਿਹੇ ਤਰੀਕੇ ਨਾਲ ਰੱਖ ਲਓ। ਅਤੇ ਜਦੋਂ ਸਿਰਹਾਣੇ ਇਹਨੂੰ ਰੱਖੋਗੇ, ਨਾਲ ਹੀ ਤੁਸੀਂ ਪਾਣੀ ਵੀ ਆਪਣਾ ਉੱਥੇ ਹੀ ਰੱਖੋ। ਅਤੇ ਹੁਣ ਕੀ ਕਰਨਾ, ਇਹਦੇ ਵਿੱਚ ਸ਼ਹਿਦ ਪਾਉਣਾ ਤੁਸੀਂ ਨੇ, ਸ਼ਹਿਦ ਪਾ ਕੇ ਰੱਖਣਾ, ਚਾਹੇ ਤਾਂ ਇਹਨੂੰ ਸ਼ਹਿਦ ਦੇ ਵਿੱਚ ਡੁਬੋ ਦਿਓ, ਚਾਹੇ ਥੋੜ੍ਹਾ ਸ਼ਹਿਦ ਪਾ ਕੇ ਇਹਨੂੰ ਮਿਕਸ ਕਰਕੇ ਰੱਖ ਲਓ, ਗੱਲ ਇੱਕੋ ਹੀ ਹੈ। ਅਤੇ ਇਹਨੂੰ ਤੁਸੀਂ ਇੱਕ ਦਿਨ ਤਾਂ ਇਸ ਤਰ੍ਹਾਂ ਹੀ ਰੱਖ ਦਿਓ, ਅਗਲੇ ਦਿਨ ਤੋਂ ਵਰਤਣਾ ਸ਼ੁਰੂ ਕਰ ਦਿਓ। ਸਵੇਰੇ ਉੱਠਣ ਸਾਰ ਨਿਰਣੇ ਕਾਲਜੇ ਇੱਕ ਕਲੀ ਖਾਣੀ ਹੈ, ਨਾਲ ਇੱਕ ਗਲਾਸ ਪਾਣੀ ਦਾ ਪੀਣਾ, ਬਾਕੀ ਪਾਣੀ ਦਿਨ ਦੇ ਵਿੱਚ ਪੀਣਾ, ਨਾਲ ਇਹਦੇ ਇੱਕ ਗਲਾਸ ਪੀਣਾ ਹੀ ਪੀਣਾ, ਸਿਰਹਾਣੇ ਰੱਖ ਲਿਓ ਆਪਦੇ। ਇੱਕ ਕਲੀ ਰੋਜ਼ ਖਾਣੀ ਹੈ, ਨਾਲ ਜਿਹੜਾ ਇੱਕ ਇਲਾਇਚੀ ਦਾ ਦਾਣਾ ਵਿੱਚ ਪਾਇਆ, ਜੇਕਰ ਬਾਹਰ ਵੀ ਨਿਕਲ ਗਿਆ ਤਾਂ ਉਹ ਵਿੱਚ ਨਾਲ ਇੱਕ ਖਾਣਾ ਹੈ। ਇਹ ਚੀਜ਼ ਦਾ ਧਿਆਨ ਰੱਖਿਓ ਬਸ। ਤੁਹਾਡਾ ਬਲੱਡ ਪ੍ਰੈਸ਼ਰ, ਬੀਪੀ ਦੇਖੋ ਦਿਨਾਂ ਦੇ ਵਿੱਚ ਕਿਵੇਂ ਠੀਕ ਹੋਊਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਜਿਹੜੇ ਲੋਕਾਂ ਨੂੰ ਪ੍ਰੋਬਲਮ ਹੈਗੀ ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ।